ਮੇਰਾ ਸਵਾਲ ਇਹੀ ਹੋਏਗਾ ਕਿ ਮੱਥਾ ਟੇਕਣਾ ਜਾਂ ਪੈਰੀ ਪੈਣਾ ਕਿਸੇ ਦੇ ਜਿਹੜਾ ਕਿ ਕਿਸੇ ਦੂਸਰੇ ਧਰਮ ਨੂੰ ਰਿਲੇਟ ਕਰਦਾ ਤੁਮਕੋ تمہارا ਖੂਬ ਤੇ ਹਮਕੋ ہمارا ਖੂਬ ਦੀ ਵਿਚਕਾਰ ਇੱਕ ਛੋਟੀ ਜੀ ਲਾਈਨ ਉਹ ਹੈ ਮਰਿਆਦਾ ਦੀ ਲਾਈਨ ਜਿਹੜੀ ਤੁਹਾਡੇ ਧਰਮ ਦੀ ਤੁਹਾਡੇ ਇਸ਼ਟ ਨੇ ਦਿੱਤੀ ਉਹ ਮਰਿਆਦਾ ਤੋਂ ਬਾਹਰ ਨਹੀਂ ਜਾ ਸਕਦੀ ਮੰਨ ਲਓ ਮੇਰੇ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਕਿਸੇ ਅੱਗੇ ਸਿਰ ਝੁਕਾਉਣਾ ਨਹੀਂ ਆ ਭਾਵੇਂ ਕੋਈ ਕਾਨੂੰਨੀ ਤੌਰ ਤੇ ਕਹੀਏ ਸਿਧਾਂਤਕ ਤੌਰ ਤੇ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਕਿਤੇ ਸਿਰ ਝੁਕੀ ਨਹੀਂ ਸਕਦਾ ਈਮਨ ਨਿਸ਼ਾਨ ਸਾਹਿਬ ਸਾਡੇ ਲਈ ਸਭ ਤੋਂ ਵੱਧ ਸਤਿਕਾਰਯੋਗ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀ ਕੌਮ ਦਾ ਐਡਾ ਵੱਡਾ ਪ੍ਰਤੀਕ ਹੈ ਸਾਡੀ ਸੋਵਰਨਿਟੀ ਦਾ ਪ੍ਰਤੀਕ ਹੈ ਨਿਸ਼ਾਨ ਸਾਹਿਬ ਮੱਥਾ ਤਾਂ ਨਿਸ਼ਾਨ ਸਾਹਿਬ ਨੂੰ ਨਹੀਂ ਟੇਕਣਾ ਸਿਧਾਂਤਕ ਤੌਰ ਤੇ ਪਰ ਅਸੀਂ ਸਤਿਕਾਰ ਵਜੋਂ ਸਿਰ ਚਕਾਉਨੇ ਆ ਜਿਹੜਾ ਕਿ ਮਾੜਾ ਨਹੀਂ ਉਹ ਚਲਦੀ ਚਲਦੀ ਫਲੈਕਸੀਬਿਲਟੀ ਕਿੱਥੋਂ ਤੱਕ ਪਹੁੰਚੀ ਕਿਉਂਕਿ ਸੰਤਾ ਨੂੰ ਸੰਤਾਂ ਤੋਂ ਨਕਲੀ ਸੰਤਾਂ ਨੂੰ ਨਕਲੀ ਸੰਤਾਂ ਤੋਂ ਦੇਤਾਰੀਆਂ ਨੂੰ ਉਹ ਚਲਦੀ ਚਲਦੀ ਇੱਥੋਂ ਤੱਕ ਪਹੁੰਚੀ ਕਿ ਜਦੋਂ ਸਾਡੀ ਮਾਨਸਿਕਤਾ ਦੇ ਵਿੱਚ ਅਸੀਂ ਕੋਈ ਵੀ ਸਤਕਾਰਯੋਗ ਧਰਮੀ ਪੁਰਸ਼ ਵੇਖਦੇ ਆ ਜਲਦੀ ਜਲਦੀ ਉਹਦੇ ਪੈਰਾਂ ਨੂੰ ਹੱਥ ਲੈਂਦੇ ਜਦ ਕਿ ਸਿਧਾਂਤਕ ਤੌਰ ਦੇ ਉੱਤੇ ਇਹ ਗਲਤ ਹੈ ਮੇਰਾ ਸਵਾਲ ਇਹੀ ਹੋਏਗਾ ਕਿ ਮੱਥਾ ਟੇਕਣਾ ਜਾਂ ਪੈਰੀ ਪੈਣਾ ਕਿਸੇ ਦੇ ਜਿਹੜਾ ਕਿ ਕਿਸੇ ਦੂਸਰੇ ਧਰਮ ਨੂੰ ਰਿਲੇਟ ਕਰਦਾ ਤੁਸੀਂ ਆਪ ਇੱਕ ਬਹੁਤ ਵੱਡੇ ਲੈਵਲ ਤੇ ਇੱਕ ਪ੍ਰਚਾਰਕ ਹੋ ਤੁਹਾਨੂੰ ਦੇਖ ਕੇ ਹੋਰ ਬੜੀ ਸੇਧ ਜਿਹੜੀ ਲੋਕਾਂ ਨੇ ਲੈਣੀ ਹੈ ਕਿ ਉਹ ਉਹਨਾਂ ਦਾ ਕਰਨਾ ਸਹੀ ਸੀ ਜਾਂ ਗਲਤ ਸੀ ਵੇਖੋ ਵੀਰੇ ਇੱਕ ਗੱਲ ਨੇ ਮੈਂ ਪਹਿਲਾਂ ਹੀ ਕਹਿ ਚੁੱਕਾ ਈ ਮਰਿਆਦਾ ਨਾ ਕੰਪਰੋਮਾਈਜ਼ ਕੋਈ ਧਰਮ ਨਾ ਕਰੇ ਕਿਉਂਕਿ ਵੇਖੋ ਇੰਟਰਫੇਥ ਜਿਹੜਾ ਸਬਜੈਕਟ ਹੈ ਸਭ ਤੋਂ ਵੱਧ ਕੰਮ ਇਹਦੇ ਤੇ ਗੁਰੂ ਨਾਨਕ ਸਾਹਿਬ ਨੇ ਕੀਤਾ ਇੰਟਰਫੇਸ ਅੱਜ ਯੂਨੋ ਦੇ ਵੱਡੇ ਗੋਲਸ ਦੇ ਵਿੱਚ ਇੰਟਰਫੇਸ ਵੀ ਇੱਕ ਗੋਲ ਹੈ ਕਿਉਂਕਿ ਰਿਲੀਜੀਅਸ ਇੰਟੋਲਰੈਂਸ ਪੂਰੀ ਦੁਨੀਆ ਦਾ ਇੱਕ ਸਭ ਤੋਂ ਵੱਡਾ ਮਸਲਾ ਬਣ ਚੁੱਕਾ ਹੈ ਹੁਣ ਇਹ ਸਮਝਣਾ ਪੈਣਾ ਇਹੀ ਸਮਝਣਾ ਪੈਣਾ ਵੀ ਧਰਮ ਕੀ ਕਹਿੰਦਾ ਵੰਡੀ ਨਹੀਂ ਹੈ ਮੁਹੱਬਤ ਹੈ ਗਲਵਕੜੀ ਹੈ ਸਭ ਕੁਝ ਹੈ ਪਰ ਨਾਲ ਦੀ ਨਾਲ ਤੁਮਕੋ ਤੇਮਾਰਾ ਖੂਬ ਤੇ ਹਮਕੋ ਹਮਾਰਾ ਖੂਬ ਦੇ ਵਿਚਾਰ ਇੱਕ ਛੋਟੀ ਜੀ ਲਾਈਨ ਉਹ ਹੈ ਮਰਿਆਦਾ ਦੀ ਲਾਈਨ ਜਿਹੜੀ ਤੁਹਾਡੇ ਧਰਮ ਦੀ ਤੁਹਾਡੇ ਇਸ਼ਟ ਨੇ ਦਿੱਤੀ ਉਹ ਮਰਜ਼ਾਦਾ ਤੋਂ ਬਾਹਰ ਨਹੀਂ ਜਾ ਸਕਦੀ ਮੰਨ ਲਓ ਮੇਰੇ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਕਿਸੇ ਅੱਗੇ ਸਿਰ ਝੁਕਾਉਣਾ ਨਹੀਂ ਆ ਭਾਵੇਂ ਕੋਈ ਵੀ ਹੋਵੇ ਠੀਕ ਹੈ ਪ੍ਰੋਬਲਮ ਇਹ ਹੈ ਕਿ ਅਸੀਂ ਆਪਣੇ ਸੰਤਾਂ ਮਹਾਂਪੁਰਖਾਂ ਨੂੰ ਐਦਾਂ ਮੱਥੇ ਟਿਕਵਾਏ ਜਾਂ ਸੰਤਾਂ ਮਹਾਂਪੁਰਖਾਂ ਨੇ ਮੱਥੇ ਟਿਕਵਾਏ ਕਾਨੂੰਨੀ ਤੌਰ ਤੇ ਕਹੀਏ ਸਿਧਾਂਤਿਕ ਤੌਰ ਤੇ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾ ਕਿਸੇ ਸਿਰ ਝੁਕੀ ਨਹੀਂ ਸਕਦਾ ਈਵਨ ਨਿਸ਼ਾਨ ਸਾਹਿਬ ਸਾਡੇ ਲਈ ਸਭ ਤੋਂ ਵੱਧ ਸਤਕਾਰਯੋਗ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਆਪਣੀ ਕੌਮ ਦਾ ਐਡਾ ਵੱਡਾ ਪ੍ਰਤੀਕ ਸਾਡੀ ਸੋਵਰਨਿਟੀ ਦਾ ਪ੍ਰਤੀਕ ਹੈ ਨਿਸ਼ਾਨ ਸਾਹਿਬ ਮੱਥਾ ਤਾਂ ਨਿਸ਼ਾਨ ਸਾਹਿਬ ਨੂੰ ਨਹੀਂ ਟਿਕਸਿਆ ਸਿਧਾਂਤਕ ਤੌਰ ਤੇ ਪਰ ਅਸੀਂ ਸਤਕਾਰ ਵਜੋਂ ਸਿਰ ਚਕਾਉਂਦੇ ਹਾਂ ਜਿਹੜਾ ਕਿ ਮਾੜਾ ਨਹੀਂ ਹੈ ਉਹ ਚਲਦੀ ਚਲਦੀ ਫਲੈਕਸੀਬਿਲਟੀ ਕਿੱਥੋਂ ਤੱਕ ਪਹੁੰਚੀ ਕਿਉਂਕਿ ਸੰਤਾ ਨੂੰ ਸੰਤਾ ਤੋਂ ਨਕਲੀ ਸੰਤਾ ਨੂੰ ਨਕਲੀ ਸੰਤਾ ਤੋਂ ਦੇਤਾਰੀਆਂ ਨੂੰ ਉਹ ਚਲਦੀ ਚਲਦੀ ਇੱਥੋਂ ਤੱਕ ਪਹੁੰਚੀ ਕਿ ਜਦੋਂ ਸਾਡੀ ਮਾਨਸਿਕਤਾ ਦੇ ਵਿੱਚ ਅਸੀਂ ਕੋਈ ਵੀ ਸਤਕਾਰ ਤੇ ਧਰਮੀ ਪੁਰਸ਼ ਵੇਖਦੇ ਹਾਂ ਜਲਦੀ ਜਲਦੀ ਉਹਦੇ ਪੈਰਾਂ ਨੂੰ ਹੱਥ ਲਾਉਂਦੇ ਹਾਂ ਜਦ ਕਿ ਸਿਧਾਂਤਕ ਤੌਰ ਦੇ ਉੱਤੇ ਇਹ ਗਲਤ ਹੈ ਹਾਂ ਸਤਕਾਰਤ ਤੌਰ ਤੇ ਮੰਨ ਲਓ ਕਿ ਤੁਹਾਡਾ ਕੋਈ ਚਾਚਾ ਹੈ ਤਾਇਆ ਰਿਸ਼ਤੇਦਾਰੀ ਚ ਕੋਈ ਬਜ਼ੁਰਗ ਹੈ ਤੇ ਅਸੀਂ ਉਹਨੂੰ ਸਿਰ ਝੁਕਾ ਕੇ ਮਿਲਦੇ ਹਾਂ ਇਹ ਸਾਡੇ ਕਲਚਰ ਹੈ ਜਿਹੜਾ ਪੰਜਾਬ ਦਾ ਕਲਚਰ ਹੈ ਪਰ ਇੱਕ ਧਾਰਮਿਕ ਕਿਉਂਕਿ ਹੁਣ ਦੇਖੋ ਅੱਜ ਮੈਂ ਮਸਜਿਦ ਗਿਆ ਮੇਰੀ ਆਈਡੈਂਟੀਟੀ ਉੱਥੇ ਸਿੱਖ ਆਗੂ ਦੀ ਹੈ ਉੱਥੇ ਜਾ ਕੇ ਮੈਂ ਧਿਆਨ ਰੱਖਣਾ ਹੈ ਕਿ ਮੇਰਾ ਪ੍ਰੋਟੋਕੋਲ ਕੀ ਹੈ ਜਾਂ ਜਦੋਂ ਹਿੰਦੂਆਂ ਦੇ ਲੀਡਰ ਸਾਡੇ ਆਉਂਦੇ ਨੇ ਜਾਂ ਇਸਲਾਮਿਕ ਲੀਡਰ ਸਾਡੇ ਆਉਂਦੇ ਨੇ ਅਸੀਂ ਉਹਨਾਂ ਦਾ ਧਿਆਨ ਰੱਖਦੇ ਕਿ ਉਹਨਾਂ ਦਾ ਪ੍ਰੋਟੋਕੋਲ ਕੀ ਹੈ ਇਹ ਤਾਂ ਦੋਵੇਂ ਧਰਮਾਂ ਨੂੰ ਆਪਸ ਵਿੱਚ ਮਿਲ ਬੈਠਣ ਲੱਗਿਆਂ ਕਿਉਂਕਿ ਵੇਖੋ ਜਦੋਂ ਇੰਡੀਆ ਦੇ ਡਿਪਲੋਮੈਟਸ ਪਾਕਿਸਤਾਨ ਦੇ ਡਿਪਲੋਮੈਟਸ ਨਾਲ ਬੈੰਦੇ ਹੋਣਗੇ ਜਾਂ ਵਰਲਡਵਾਈਡ ਜੀ ਸਮਿਟ ਹੁੰਦੀਆਂ ਨੇ ਉੱਥੇ ਪ੍ਰਧਾਨ ਮੰਤਰੀ ਸੱਤ-ਸੱਤ ਦੇਸ਼ਾਂ ਦੇ ਇਕੱਠੇ ਬੈੰਦੇ ਆ ਉਹਨਾਂ ਦੀ ਸਿਕਿਉਰਿਟੀ ਤੇ ਜਿਹੜੀ ਡਿਪਲੋਮੈਟਿਕ ਅਪਰੋਚ ਹੈ ਉਹਦੇ ਪ੍ਰੋਟੋਕੋਲਸ ਤੇ ਤੈਅ ਹੁੰਦੇ ਹੀ ਆ ਨਾ ਉਹੀ ਇੱਥੇ ਕਰਨਾ ਕੋਈ ਨਵੀਂ ਚੀਜ਼ ਨਹੀਂ ਕਹਿ ਰਿਹਾ ਵੀ ਕੋਈ ਲੜਾਈ ਨਹੀਂ ਕੋਈ ਝਗੜਾ ਨਹੀਂ ਕੰਟਰੀਆਂ ਕਿਹੜੀਆਂ ਰੋਜ਼ ਇੱਕ ਦੂਜੇ ਨਾਲ ਲੜੀ ਜਾ ਰਹੀਆਂ ਪਰ ਇੱਕ ਡਿਪਲੋਮੈਟਿਕ ਅਪਰੋਚ ਹੈ ਉਹ ਡਿਪਲੋਮੈਟਿਕ ਅਪਰੋਚ ਤੇ ਭਾਈਚਾਰਾ ਸਾਂਝ ਤੇ ਪਿਆਰ ਤੇ ਮੁਹੱਬਤ ਉਹ ਧਰਮ ਦੀ ਦੁਨੀਆ ਚ ਵੀ ਜੇ ਆਏਗੀ ਤੇ ਸ਼ਾਇਦ ਰਾਜਨੀਤੀ ਨੂੰ ਕੋਈ ਵੱਡੀ ਸੇਧ ਮਿਲੂਗੀ ਤੇ ਜਿਹੜਾ बार-बार ਧਰਮ ਦੇ ਨਾਂ ਤੇ ਵੋਟਾਂ ਦੀ ਖਾਤਰ ਲੋਕਾਂ ਨੂੰ ਵੰਡ ਕੇ ਕਤਲੋਗਾਰਤ ਦਾ سلسلہ ਕੀਤਾ ਜਾਂਦਾ ਇਹ ਘਟੇਗਾ ਮੁਹੱਬਤਾਂ ਫੈਲਣਗੀਆਂ ਅਸੀਂ ਆਪਣੀ ਧਰਤੀ ਮਾਤਾ ਨੂੰ ਬਚਾਉਣ ਵਾਸਤੇ ਜਿਹੜੇ ਸਾਡੇ ਅਸਲੀ ਮਸਲੇ ਨੇ ਇਸ ਧਰਤੀ ਮਾਤਾ ਨੂੰ ਬਚਾਉਣ ਟੈਂਪਰੇਚਰ 50 ਕ੍ਰੋਸ ਕਰਕੇ ਬਿਲਕੁਕੁਲ ਇਹ ਧਰਤੀ ਮਾਤਾ ਨੂੰ ਬਚਾਉਣ ਲਈ ਸਾਰੇ ਧਰਮਾਂ ਦੇ ਸਾਂਝੇ ਉਪਰਾਲਿਆਂ ਦੀ ਲੋੜ ਹੈ ਕਿਉਂਕਿ ਲੋਕ ਧਾਰਮਿਕ ਅੱਗੂ ਦੀ ਗੱਲ ਸੁਣਦੇ ਨੇ ਇੱਥੇ ਰਾਜਨੀਤਿਕ ਅੱਗੂ ਦੀ ਹੋ ਸਕਦਾ ਘੱਟ ਸੁਣ ਪਰ ਚੰਗੇ ਮਸਲਿਆਂ ਦੇ ਉੱਤੇ ਧਾਰਮਿਕ ਅੱਗੂ ਦੀ ਗੱਲ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਹਮਲੇ ਮਾਰਨ ਦੀ ਲੋੜ ਹੈ ਸੋ ਬਹੁਤ ਸਾਰੇ ਐਸੇ ਮਸਲੇ ਨੇ ਜਿਹੜੇ ਧਾਰਮਿਕ ਅੱਗੂ ਇਕੱਠੇ ਬਹਿ ਕੇ ਸੁਲਝਾ ਸਕਦੇ ਨੇ ਤੇ ਇਹ ਰਾਜਨੀਤਿਕ ਲੋਕਾਂ ਨੂੰ ਵੀ ਸ਼ਕਤੀ ਦੇ ਨਾਲ ਕੋਈ ਚੰਗੀ ਸੇਧ ਦੇ ਸਕਦੇ ਨੇ ਜਿੱਥੇ ਵੀ ਕਿਸੇ ਮੰਨ ਲਓ ਕਿਸੇ Hindu ਧਰਮ ਦਾ ਅਜਰਾਜ ਹੈ ਮੰਨ ਲਓ ਕਿ ਜਿਹੜੇ ਅੱਜ ਦੇ ਰਾਜੇ ਨੇ ਉਹਨਾਂ ਦਾ ਧਰਮ Hindu ਹੈ ਤੇ ਜੇ ਉਹ ਲੋਕ ਮਨੁੱਖਤਾ ਦੇ ਅਗੇਂਸਟ ਕੋਈ ਕੰਮ ਕਰਨ ਤੇ ਸਭ ਤੋਂ ਪਹਿਲੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਕੀ ਦੀ ਹੈ ਉਹਨਾਂ ਦੇ ਧਾਰਮਿਕ ਆਗੂਆਂ ਦੀ ਕਿ ਭਾਈ ਤੁਸੀਂ ਗਲਤ ਕਰ ਮੰਨ ਲਓ ਰਾਮ ਮੰਦਰ ਚ ਉਹਨਾਂ ਨੂੰ ਲੱਗਾ ਕਿ ਕੁਝ ਗਲਤ ਹੋਇਆ ਤੇ ਚਾਰੇ ਸ਼ੰਕਰਾਚਾਰੀ ਉਹਨਾਂ ਦੇ ਅਗੇਂਸਟ ਬੋਲੇ ਇਹੀ ਬਣਦਾ ਸਾਡੇ ਵੀ ਇਦਾਂ ਸੀਗਾ ਕਿ ਜਿੱਥੇ ਵੀ ਕਿਤੇ ਧਾਰਮਿਕ ਆਗੂ ਗੱਲ ਕਹਿ ਦਿੰਦਾ ਸੱਚ ਤੇ ਪਹਿਰਾ ਦਿੰਦਿਆਂ ਹੋਇਆ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਭਾਈ ਇਹ ਗਲਤ ਉਹਨਾਂ ਨੇ ਕਿਹਾ ਜੀ ਸਾਡੇ ਬਚਨ ਗਲਤ ਹੋਇਆ ਸੋ ਮੈਨੂੰ ਲੱਗਦਾ ਕਿ ਧਾਰਮਿਕ ਲੋਕਾਂ ਦਾ ਇਕੱਠੇ ਰਹਿਣਾ ਗਲਬੱਕੜੀ ਪਾਉਣੀ ਸਾਂਝ ਬਣਨੀ ਆਗੂਆਂ ਦੀ ਸਾਂਝ ਬਣਨੀ ਜ਼ਰੂਰੀ ਹੈ ਤਾਂ ਕਿ ਅਸੀਂ ਜਿਹੜੇ ਅਖੌਤੀ ਰਾਜਨੀਤਿਕ ਮਨੁੱਖਤਾ ਦੇ ਅਗੇਂਸਟ ਫੈਸਲੇ ਕਰਨ ਜ਼ੁਲਮ ਕਰਨ ਜਾਂ ਕਿਸੇ ਕਿਸਮ ਦੀ ਬੰਡੀ ਪਾਉਣ ਜਿਹੜੀ ਮਨੁੱਖਤਾ ਨੂੰ ਤਾਰ-ਤਾਰ ਕਰਦੀ ਹੋਵੇ ਡੰਗੇ ਕਰਵਾਉਂਦੀ ਹੋਵੇ ਈਆਂ ਭੈਣਾਂ ਦੇ ਰੇਪ ਕਰਵਾਉਂਦੀ ਹੋਵੇ ਉਹਨੂੰ ਰੋਕਿਆ ਜਾ ਸਕੇ ਤੇ ਘਟੋ-ਘਟ ਨਹੀਂ ਤਾਂ ਉਹਨੂੰ ਘਟਾਇਆ ਜ਼ਰੂਰ ਜਾ ਸਕੇ ਜੇ ਅਸੀਂ ਸੱਭਿਕ ਸਮਾਜ ਦੀ ਸਿਰਜਣਾ ਕਰਨੀ ਹੈ ਕਿਉਂਕਿ ਇਹ ਸਮਾਜ ਇੱਕ ਬਾਗ ਵਰਗਾ ਹੈ ਇੱਥੇ ਹਰ ਤਰ੍ਹਾਂ ਦੇ ਫੁੱਲ ਨੇ ਹਰ ਤਰ੍ਹਾਂ ਦੇ ਫਲ ਨੇ ਤੇ ਇਹਦੀ ਖੂਬਸੂਰਤੀ ਇਸੇ ਗੱਲ 'ਚ ਹੈ ਕਿ ਰੰਗ-ਬਰੰਗਾ ਤੇ ਇਹਦੀਆਂ ਵੱਖ-ਵੱਖ ਖੁਸ਼ਬੂਆਂ ਤੇ ਵੱਖ-ਵੱਖ ਤਰ੍ਹਾਂ ਦੇ ਫਲਾਂ ਦੇ ਟੇਸਟ ਨੇ ਇਹੀ ਸਮਾਜ ਬਾਗੀਚੇ ਵਰਗਾ ਸਾਨੂੰ ਬਣਾਉਣ ਦੇ ਲਈ ਜ਼ਰੂਰੀ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਇੱਕ ਦੂਜੇ ਦੇ ਸਿਧਾਂਤਾਂ ਦੀ ਕਦਰ ਕਰਦਿਆਂ ਹੋਇਆਂ ਇੱਕ ਦੂਜੇ ਦੇ ਬਲੀਫਸ ਦੇ ਵਿੱਚ ਜੇ ਬਲੀਵ ਨਹੀਂ ਕਰਨਾ ਤੇ ਘੱਟੋ-ਘੱਟ ਬੰਦਿਆਂ ਦੇ ਉੱਤੇ ਯਕੀਨ ਕਰਦਿਆਂ ਹੋਇਆਂ ਅਸੀਂ ਇੱਕ ਦੂਜੇ ਨਾਲ ਪਿਆਰ ਮੁਹੱਬਤ ਬਣਾ ਕੇ ਤੇ ਇਹ ਮੁਹੱਬਤ ਦਾ ਪੈਗਾਮ ਦਈਏ ਤਾਂ ਕਿ ਸਾਡਾ ਜਿਹੜਾ ਸਮਾਜ ਹੈ ਉਹ ਬਹੁਤ ਸੋਹਣੀ ਫਲਵਾੜੀ ਵਰਗਾ ਸਾਫ਼ ਸੁਥਰਾ ਤੇ ਮਹਿਕਾ ਮੰਦਾ ਹੋਵੇ। ਹਿੰਦੂ ਤੇ ਮੁਸਲਮਾਨ ਤੇ ਸਿੱਖ ਸਾਈ ਦਾ ਖੂਨ ਵੱਖਰਾ ਵੱਖਰਾ ਨਹੀਂ ਹੁੰਦਾ। ਸਾਰਿਆਂ ਦਾ ਖੂਨ ਲਾਲ ਹੁੰਦਾ ਪਰ ਮੈਂ ਪੁੱਛਦਾ ਉਹ ਪੋਜ਼ਿਟਿਵ ਨੂੰ ਬੀ ਪੋਜ਼ਿਟਿਵ ਕਿਉਂ ਨਹੀਂ ਚੜ ਸਕਦਾ? ਹੂੰ ਕਿਉਂ ਨਹੀਂ ਚੜ ਸਕਦਾ ਜੀ? ਜਦੋਂ ਖੂਨ ਲਾਲ ਹੈ। ਖੂਨ ਰੈੱਡ ਵਾਈਟ ਸੈੱਲ ਹੈ। ਮੈਡੀਕਲੀ ਕਿਸੇ ਵੀ ਇੱਕ ਤੁਸੀਂ ਦੋ ਥੈਲੀਆਂ ਚੁੱਕੋ ਬਲੱਡ ਬੈਂਕ ਚੋਂ। ਤੁਸੀਂ ਪੁੱਛੋ ਜੀ ਆਹ ਕੀ ਹੈ ਉਹ ਕਹਿੰਦੇ ਬਲੱਡ ਤੁਸੀਂ ਕਹੋ ਜੀ ਆਹ ਕੀ ਹੈ এবੀ ਬਲੱਡ ਤੁਸੀਂ ਕਹੋ ਜੀ ਫਿਰ ਜਿੰਨੂੰ ਮਰਜ਼ੀ ਚੜਾ ਦਈਏ ਉਹ ਕਹਿੰਦੇ ਨਾਨਾ ਬੀ ਪੋਜ਼ਿਟਿਵ ਨੂੰ ਬੀ ਪੋਜ਼ਿਟਿਵ ਉਹ ਪੋਜ਼ਿਟਿਵ ਨੂੰ ਉਹ ਤੇ এবੀ ਪੋਜ਼ਿਟਿਵ ਨੂੰ এবੀ ਪੋਜ਼ਿਟਿਵ ਇਹ ਕਿਉਂ ਹੈ ਜੀ ਇਹ ਕੁਦਰਤ ਹੈ ਇਹ ਪਰਮਾਤਮਾ ਦਾ ਨਿਯਮ ਹੈ ਉਹਨੇ ਜੇ ਸਾਡੇ ਲਾਲ ਰੰਗ ਦੇ ਵਾਈਟ ਸੈੱਲ ਰੈੱਡ ਸੈੱਲ ਵਾਲੇ ਖੂਨ ਵਿੱਚ ਵੀ ਵੰਡੀ ਪਾਈ ਹੈ ਇਹੀ ਇਹੀ ਗੱਲ ਸਮਝਣੀ ਹੈ ਇਸੇ ਤਰ੍ਹਾਂ ਹਰ ਧਰਮ ਦੀ ਨਿਯਮ ਹਰ ਧਰਮ ਤੇ ਲਾਗੂ ਨਹੀਂ ਹੁੰਦਾ ਹਰ ਰੋਖ ਦੀ ਟ੍ਰੀਟਮੈਂਟ ਹਰ ਰੋਖ ਨਾਲ ਨਹੀਂ ਹੁੰਦੀ ਹਰ ਪੰਛੀ ਪਸ਼ੂ ਦਾ ਖਾਣਾ ਇੱਕੋ ਜਿਹਾ ਨਹੀਂ ਹੈ ਇਸ ਕਰਕੇ ਇਹ ਜਿਹੜੀ ਵਰੀਏਸ਼ਨ ਹੈ ਇਹ ਹੀ ਕਾਇਨਾਤ ਹੈ ਇਹ ਹੀ ਕੁਦਰਤ ਹੈ ਇਹ ਹੀ ਪਰਮਾਤਮਾ ਦਾ ਦਿੱਤਾ ਹੁਕਮ ਹੈ ਤੇ ਸਾਨੂੰ ਮੰਨਣਾ ਪੈਣਾ ਖੂਨ ਕਿਸੇ ਦਾ ਕਿ ਇਹ ਕਈ ਵਾਰੀ ਕਹਿ ਦਿੰਦੇ ਆ ਵੇਖੋ ਜੀ ਤੁਸੀਂ ਖੰਡ ਤੇ ਜਿੱਥੋਂ ਮਰਜ਼ੀ ਲੈ ਲੈਨੇ ਹੋ ਤੇ ਰਿਸ਼ਤਾ ਕਰਨ ਵੇਲੇ ਕਿਉਂ ਨਹੀਂ ਧਿਆਨ ਰੱਖਦੇ ਜਿਹੜੇ ਆਮ ਕਰਕੇ ਕਈ ਵਾਰੀ ਜਾਤ ਪਾਤਾਂ ਦੇ ਵਿਰੋਧ ਚ ਗੱਲ ਕਰਦੇ ਨੇ ਮੈਂ ਕਹਿੰਨਾ ਕੁਝ ਚੀਜ਼ਾਂ ਪ੍ਰਮਾਤਮਾ ਦੀਆਂ ਬਣੀਆਂ ਹੋਈਆਂ ਉਹਦਾ ਇੱਕ ਨਿਯਮ ਹੈ ਉਹਦਾ ਇੱਕ ਸਿਧਾਂਤ ਜਿਵੇਂ AB ਪੋਜ਼ਿਟਿਵ B ਪੋਜ਼ਿਟਿਵ ਮਨੂੰ ਨਹੀਂ ਚੜ ਸਕਦਾ ਇਦਾਂ ਗੁਰਦੁਆਰੇ ਦੇ ਵਿੱਚ ਨਮਾਜ਼ ਦਾ ਨਹੀਂ ਕੀਤੀ ਜਾ ਸਕਦੀ ਤੇ ਮਸਜਿਦ ਦੇ ਵਿੱਚ ਅਨੰਦਕਾਰਜ ਨਹੀਂ ਕੀਤੇ ਜਾ ਸਕਦੇ ਠੀਕ ਹੈ ਇਹ ਸਾਰਿਆਂ ਦੇ ਧਰਮਾਂ ਦਾ ਆਪਣਾ ਆਪਣਾ ਸਿਸਟਮ ਫਾਲੋ ਕਰਾਂਗੇ ਤੇ ਜਿਵੇਂ ਸਰੀਰ ਸਹੀ ਰਹੂਗਾ B ਪੋਜ਼ਿਟਿਵ ਨੂੰ B ਪੋਜ਼ਿਟਿਵ ਹੀ ਚੜਿਆ ਤੇ ਸਰੀਰ ਸਹੀ ਰਹਿਣਾ AB ਪੋਜ਼ਿਟਿਵ ਚੜ ਗਿਆ ਤੇ ਬੰਦਾ ਮਰ ਜਾਏਗਾ ਇਸ ਕਰਕੇ ਇੱਥੇ ਵੀ ਇਹੀ ਸਿਸਟਮ ਹੈ ਕਿ ਤੁਸੀਂ ਰਾਲਗੱਡ ਨਹੀਂ ਕਰ ਸਕਦੇ ਅੱਛਾ ਇਸੇ ਮੈਂ ਆਖਰੀ ਐਗਜ਼ਾਮਪਲ ਦੇਦਾ ਦੁੱਧ ਵੀ ਬਿਖ ਸਕਦਾ ਕਾਂਜੀ ਵੀ ਬਿਖ ਸਕਦੀ ਪਰ ਦੁੱਧ ਵਿੱਚ ਪਾ ਕੇ ਕਾਂਜੀ ਨਹੀਂ ਬਿਖ ਸਕਦੀ ਹੈਨਾ ਦੋਵੇਂ ਉਹਨਾਂ ਦਾ ਦੋਵਾਂ ਦੀ ਆਪਣੀ ਆਪਣੀ ਤਸਵੀਰ ਹੈ ਆਪਣਾ ਆਪਣਾ ਸਿਸਟਮ ਤੁਸੀਂ ਆਮ ਕਰਕੇ ਬੀਬੀਆਂ ਤੋਂ ਸੁਣਿਆ ਹੋਣਾ ਕਿ ਆਪਣਾ ਤਰਬੂਜ਼ ਖਾਣ ਤੋਂ ਬਾਅਦ ਦੁੱਧ ਨਾ ਪੀਓ ਲੋਕੀ ਕਈ ਕਹਿੰਦੇ ਮੱਛੀ ਖਾਣ ਤੋਂ ਬਾਅਦ ਦੁੱਧ ਨਾ ਪੀਓ ਇਹਦਾ ਮਤਲਬ ਕਈ ਚੀਜ਼ਾਂ ਦਾ ਕਈ ਚੀਜ਼ਾਂ ਦਾ ਰੱਟਾ ਸੋ ਜੇ ਇਦਾਂ ਕੁਦਰਤ ਨੇ ਬਣਾਇਆ ਇਹਨੂੰ ਆਪਾਂ ਆਪਣੇ ਸਮਾਜ ਵਿੱਚ ਵੀ ਮੰਨ ਲਈਏ ਜ਼ਰੂਰੀ ਆਪਾਂ ਨਮਾਜ਼ ਗੁਰੂ ਸਾਹਿਬ ਦੀ ਹਜ਼ੂਰੀ ਚ ਕਰਨੀ ਜਾ ਕੇ ਸੋ ਸਾਰਿਆਂ ਦੀ ਆਪਣੀ ਆਪਣੀ ਮਰਜ਼ਾਦਾ ਹੈ ਆਪਣੀ ਆਪਣੀ ਖਾਸੀਅਤ ਹੈ ਆਪਣੀ ਆਪਣੀ ਵਿਸ਼ੇਸ਼ਤਾ ਤੇ ਨਿਆਰਾਪਣ ਅਸੀਂ ਸਾਨੂੰ ਸਾਰਿਆਂ ਦਾ ਸਤਿਕਾਰ